ਸ਼ਹਿਰ ਧਾਰੀਵਾਲ ਦੇ ਵਾਰਡ ਨੰਬਰ ਨੌਂ ਵਿਖੇ ਸਾਫ਼ ਸਫਾਈ ਨੂੰ ਲੈ ਕੇ ਇੱਕ ਸਫਾਈ ਸੇਵਕ ਅਤੇ ਕੌਂਸਲਰ ਦੇ ਪਤੀ ਵਿਚਕਾਰ ਪੈਦਾ ਹੋਏ ਤਣਾਅ ਕਾਰਨ ਸਫਾਈ ਸੇਵਕ ਯੂਨੀਅਨ ਧਾਰੀਵਾਲ ਵੱਲੋਂ ਕਰਨੈਲ ਸਿੰਘ ਦੀ ਦੁਕਾਨ ਅੱਗੇ ਕੂੜੇ ਦੇ ਢੇਰ ਲਗਾ ਦਿੱਤੇ ਗਏ। ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਸਿਕੰਦਰ ਕਲਿਆਣ ਅਤੇ ਸਫਾਈ ਸੇਵਕ ਜੌਨੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਫਾਈ ਸੇਵਕ ਰੋਜ਼ਾਨਾ ਵਾਂਗ ਆਪਣੇ ਇਲਾਕੇ ਅੰਦਰ ਸਾਫ਼ ਸਫਾਈ ਕਰਦਾ ਹੋਇਆ ਫੋਟੋ ਖਿੱਚ ਕੇ ਆਪਣੇ ਉੱਚ ਅਧਿਕਾਰੀਆਂ ਨੂੰ ਭੇਜ ਰਿਹਾ ਸੀ ਕਿ ਕਰਨੈਲ ਸਿੰਘ ਨੇ ਆ ਕੇ ਉਸ ਦਾ ਮੋਬਾਈਲ ਖੋਹ ਲਿਆ ਅਤੇ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਜਿਸ ਦੇ ਰੋਸ ਵਜੋਂ ਸਫਾਈ ਸੇਵਕ ਯੂਨੀਅਨ ਨੇ ਉਕਤ ਕੌਂਸਲਰ ਦੀ ਦੁਕਾਨ ਦੇ ਬਾਹਰ ਕੂੜਾ ਲਗਾ ਦਿੱਤਾ ਅਤੇ ਨਹਿਰ ਦੇ ਪੁਲ ਤੇ ਆਵਾਜਾਈ ਠੱਪ ਕਰਕੇ ਧਰਨਾ ਵੀ ਲਗਾਇਆ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜੇਕਰ ਕਰਨੈਲ ਸਿੰਘ ਵਿਰੁੱਧ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੂਰੇ ਪੰਜਾਬ ਅੰਦਰ ਧਰਨੇ ਦਿੱਤੇ ਜਾਣਗੇ। ਇਸ ਸੰਬੰਧੀ ਜਦ ਕੌਂਸਲਰ ਸੰਤੋਸ਼ ਕੌਰ ਦੇ ਪਤੀ ਕਰਨੈਲ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੋਸ਼ ਦੋਸ਼ ਲਗਾਇਆ ਕਿ ਇਹ ਸਫਾਈ ਸੇਵਕ ਆਪਣੀ ਡਿਊਟੀ ਤੋਂ ਕੁਤਾਹੀ ਕਰਦਾ ਰਹਿੰਦਾ ਹੈ ਤੇ ਕਈ ਕਈ ਦਿਨ ਮੁਹੱਲੇ ਅੰਦਰ ਸਫਾਈ ਨਹੀਂ ਕਰਦਾ, ਜਿਸ ਤੋਂ ਮੁਹੱਲਾ ਨਿਵਾਸੀ ਪਰੇਸ਼ਾਨ ਹੋ ਕੇ ਬਾਰ-ਬਾਰ ਸਾਡੇ ਕੋਲ ਆ ਕੇ ਆਖਦੇ ਹਨ ਕਿ ਇਹ ਮਹੀਨੇ ਬਾਅਦ ਪੈਸੇ ਲੈ ਜਾਂਦਾ ਹੈ ਪਰ ਸਫਾਈ ਬਿਲਕੁਲ ਨਹੀਂ ਕਰਦਾ। ਉਹਨਾਂ ਦੱਸਿਆ ਕਿ ਇਸ ਸਫਾਈ ਸੇਵਕ ਨੇ ਮੇਰੇ ਫੋਨ ਨੂੰ ਬਲੌਕ ਵਿੱਚ ਪਾ ਕੇ ਰੱਖਿਆ ਹੈ, ਜਦ ਕਿ ਅੱਜ ਸਵੇਰੇ ਨੌਂ ਵਜੇ ਮੁਹੱਲੇ ਅੰਦਰ ਆਪਣੇ ਮੋਬਾਈਲ ਤੇ ਫੋਟੋਆਂ ਖਿੱਚਦਾ ਦੇਖਿਆ ਤਾਂ ਮੈਂ ਕਿਹਾ ਕਿ ਮੁਹੱਲੇ ਅੰਦਰ ਗੰਦਗੀ ਪਈ ਹੋਈ ਹੈ ਅਤੇ ਕਿਸ ਚੀਜ਼ ਦੀਆਂ ਫੋਟੋਆਂ ਭੇਜ ਰਿਹਾ ਹੈ, ਅਤੇ ਮੈਂ ਇਸ ਦਾ ਫੋਨ ਆਪਣੇ ਕੋਲ ਰੱਖ ਲਿਆ ਅਤੇ ਮੈਂ ਕਿਸੇ ਵੀ ਵਿਅਕਤੀ ਨੂੰ ਨਾ ਮੰਦਾ ਬੋਲਿਆ ਅਤੇ ਨਾ ਹੀ ਕਿਸੇ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਧਾਰੀਵਾਲ ਤੋਂ ਇਹ ਅੱਜ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੂਨੀ ਆ ਜੀ, ਤੇ ਘਰ ਗਏ ਐਮਸੀ ਸਾਹਿਬ, ਘਰ ਦੀ ਨੂੰ ਮਾੜਾ ਚੰਗਾ ਬੋਲਿਆ ਕਰਨੈਲ ਐਮਸੀ ਜੀ, ਤੇ ਮੈਂ ਨਾ ਹੱਥੋਂ ਪਾਈ ਹੋਇਆ, ਨਾਲ ਮੇਰਾ ਫੋਨ ਖੋਹ ਕੇ ਲੈ ਗਏ ਜੀ। ਇਹ ਨੰਬਰ ਬਲੋਕ ਤੇ ਕਹਿੰਦੇ ਪਾਇਆ ਤੂੰ, ਤੇ ਮਾੜਾ ਚੰਗਾ ਵੀ ਬੋਲਿਆ, ਗਾਲਾਂ ਜਾਤੀ ਬਾਰੇ ਵੀ ਗਿਆ ਜੀ, ਇਹ ਗੰਦੀ ਕੌਮ ਜੇ, ਨੌਕਰੀ ਤੇ ਵੀ ਲਵਾਉਣਾ ਕਹਿੰਦਾ, ਭੈਣ ਚ ਦਾ ਗੰਦ ਪਾਇਆ ਕਹਿੰਦਾ ਤੂੰ। ਮੇਰਾ ਫੈਸਲਾ ਹੋਣਾ ਚਾਹੀਦਾ ਜੀ, ਇਨਸਾਫ਼ ਮਿਲਣਾ ਚਾਹੀਦਾ ਵਾ, ਪਰਚਾ ਕਟਾਉਣਾ ਜੀ ਨਾਲੇ।
ਜਿਹੜੀ ਘਟਨਾਕ੍ਰਮ ਹੈ ਸਵੇਰੇ ਨੌਂ ਵਜੇ ਦੀ ਆ। ਨੌਂ ਵਜੇ ਇਹਦਾ ਮੈਨੂੰ ਫੋਨ ਆਂਦਾ ਵਾ, ਮੁੰਡਾ ਵਾ ਜੋਨੀ ਕਰਕੇ ਨਾਮ ਆ, ਨਵੀਂ ਆਬਾਦੀ ਦੇ ਵਿੱਚ ਇਹ ਇਹਦੀ ਡਿਊਟੀ ਆ ਔਰ ਇਹ ਡਿਊਟੀ ਕਰ ਰਿਹਾ ਵਾ। ਨਵੀਂ ਆਬਾਦੀ ਜਿਹੜੀ ਵਾਰਡ ਆ ਉਹਦਾ ਐਮਸੀ ਇੱਕ, ਉਹਦੀ ਐਮਸੀ ਜਿਹੜੀ ਇੱਕ ਲੇਡੀਜ਼ ਆ, ਲੇਕਿਨ ਉਹ ਲੇਡੀਜ਼ ਐਮਸੀ ਆਪ ਨਹੀਂ ਜਾਂਦੀ, ਉਹ ਆਪਣੇ ਘਰ ਵਾਲੇ ਨੂੰ ਭੇਜਦੀ ਆ। ਉਹ ਜਿਹੜਾ ਕਰਨੈਲ ਐਮਸੀ ਆ, ਜਿਹੜਾ ਐਮਸੀ ਆ, ਉਹ ਇਹਦੇ ਘਰ ਜਾ ਕੇ ਪਹਿਲੇ ਤੇ ਨੰਬਰ ਤੇ ਉਹਦਾ ਫਰਜ਼ ਨਹੀਂ ਬਣਦਾ ਇਹਦੇ ਘਰ ਜਾਣਾ, ਇਹਦੀ ਵਾਈਫ ਨੂੰ ਮਾੜਾ ਚੰਗਾ ਬੋਲਣਾ, ਜਾਤੀਵਾਦ ਦੇ ਸ਼ਬਦ ਬੋਲਣਾ। ਅਗਰ ਤੇਰੀ ਵਾ- ਉਹਦੀ ਵਾਰਡ 'ਚ ਕੋਈ ਕੰਪਲੇਂਟ ਆ, ਉਹ ਕੰਪਲੇਂਟ ਦੇਣਾ ਬਣਦਾ ਵਾ ਉਹਦਾ ਦਫ਼ਤਰ ਸੈਂਟਰੀ ਇੰਸਪੈਕਟਰ ਈਓ ਨੂੰ, ਨਾ ਕਿ ਆਪ ਇਹ ਚੈੱਕ ਕਰੇ।
ਇਹ ਸਾਡੇ ਤੇ ਅਫਸਰ ਥੋੜੀ ਲੱਗਾ ਦਾ ਕੋਈ। ਤੁਰੰਤ ਇਹਨਾਂ ਨੇ ਮੈਨੂੰ ਇਸ ਮਸਲੇ ਤੇ ਫੋਨ ਵੀ ਕੀਤਾ ਵਾ। ਇਹਨੂੰ ਮੈਂ ਕਿਹਾ, ਅਗਰ ਜੇ ਤੂੰ ਕੰਮ ਕਰਨ ਨਿਆ ਵਾ ਤੇ ਤੂੰ ਆਪਣੀਆਂ ਫੋਟੋਆਂ ਖਿੱਚ ਤੇ ਇੰਸਪੈਕਟਰ ਨੂੰ ਪਾ ਕਿ ਇੰਨੇ ਵਜੇ ਦਾ ਦੇਖੋ ਮੈਂ ਕੰਮ ਕਰ ਰਿਹਾ ਵਾਂ, ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਅਗਰ ਉਹ ਕੰਮ ਕਰ ਰਿਹਾ ਵਾ, ਇਹ ਪ੍ਰੂਫ ਹੋਵੇ। ਜਿਹੜੀ ਫੋਟੋ ਖਿੱਚਣ ਵੱਲੋਂ ਕਿਹਾ, ਉਹ ਸਾਡੇ ਵੱਲੋਂ ਹੋਇਆ ਵਾ। ਇਹਨੂੰ ਮੈਂ ਕਿਹਾ ਕਿ ਫੋਟੋਆਂ ਖਿੱਚ ਕੇ ਬਾਊ ਨੂੰ ਪਾ ਦੇ ਕਿ ਇੰਨੇ ਟਾਈਮ ਤੇ ਮੈਂ ਇੱਥੇ ਆ। ਇਹਨੂੰ ਮਾੜਾ ਚੰਗਾ ਬੋਲ ਕੇ ਇਹਦੇ ਹੱਥੋਂ ਫੋਨ ਵੀ ਖੋਹ ਕੇ ਲੈ ਕੇ ਗਿਆ ਵਾ।
ਕੀ ਕਾਰਵਾਈ ਕਰੋਗੇ ਜੇ?
ਗਾਂਹ ਕਾਰਵਾਈ ਇਹੋ ਹੀ ਆ ਜੀ, ਪਹਿਲੇ ਨੰਬਰ ਤੇ ਅਗਰ ਇਹ ਮਾਫੀ ਨਹੀਂ ਮੰਗਦਾ, ਸਾਡਾ ਸੰਘਰਸ਼ ਤੇਜ਼ ਹੋਏਗਾ। ਦੂਸਰਾ, ਕਿਸੇ ਐਮਸੀ ਦਾ ਮੁਲਾਜ਼ਮਾਂ ਪ੍ਰਤੀ ਕੋਈ ਹੱਕ ਨਹੀਂ ਬਣਦਾ ਈਓ ਨੂੰ ਕਹਿਣ ਜਾ ਕੇ। ਇਹ ਆਪ ਮਗਰ ਮਗਰ ਫਿਰਦੇ ਆ। ਕੰਮ ਤੁਸੀਂ ਦਫ਼ਤਰ ਬਹਿ ਕੇ ਉੱਥੇ ਉਹਨਾਂ ਨੂੰ ਕਹੋ, ਕੰਮ ਤੁਹਾਡੀ ਵਾਰਡ ਦੇ ਆ, ਬੰਦਿਆਂ ਦੇ ਮਗਰ ਫਿਰਨਾ ਥੋੜੀ ਤੁਹਾਡਾ ਕੰਮ ਆ। ਸੈਂਟਿੰਗ ਇੰਸਪੈਕਟਰ ਫਿਰੇ, ਈਓ ਫਿਰੇ, ਇਹ ਕਿਸ ਤਰ੍ਹਾਂ ਦੀ ਗੱਲ? ਉਹਦੇ ਅੱਜ ਇਹਦੇ ਘਰ ਹੋਇਆ, ਕੱਲ੍ਹ ਨੂੰ ਜਾ ਕੇ ਹੋਰਾਂ ਦੀਆਂ ਜਨਾਨੀਆਂ ਨੂੰ ਇਹ ਕਹਿਣਗੇ। ਇਹ ਅਸੀਂ ਪਰਚਾ ਅਸੀਂ ਜਿੰਨਾ ਚਿਰ ਪਰਚਾ ਨਾ ਕੱਟਿਆ ਗਿਆ, ਅਸੀਂ ਚੁੱਪ ਨਹੀਂ ਬੈਠਣਾ। ਅਗਰ ਕੋਈ ਕਾਰਵਾਈ ਨਾ ਹੋਈ ਤੇ ਸਾਡੀ ਆਉਣ ਵਾਲੇ ਦਿਨਾਂ ਚ ਅਣਮਿੱਥੇ ਸਮੇਂ ਦੀ ਫਿਰ ਹੜਤਾਲ ਤੇ ਫਿਰ ਸਾਡੀਆਂ ਜਥੇਬੰਦੀਆਂ ਬਾਹਰੋਂ ਵੀ ਆਉਣਗੀਆਂ। ਸਾਡਾ ਜਿੰਨਾ ਵੀ ਅ, ਭਾਈਚਾਰਾ ਵਾ, ਹੋਰ ਵੀ ਜਥੇਬੰਦੀਆਂ ਜਿੰਨੀਆਂ, ਵਾਲਮੀਕ ਭਾਈਚਾਰਾ ਵਾ, ਰਵਿਦਾਸ ਭਾਈਚਾਰਾ, ਅਸੀਂ ਸਾਰੇ ਇਕੱਠੇ ਕਰਕੇ, ਕਿਉਂਕਿ ਜਾਤੀਵਾਦ ਦਾ ਸ਼ਬਦ ਆ ਇਹ, ਅਸੀਂ ਇਹਦਾ ਇਹਦੇ ਤੇ ਅਸੀਂ ਕਾਰਵਾਈ ਕਰਾਣੀ ਹੈ। ਘਰ ਜਾ ਕੇ ਬੋਲਿਆ ਵਾ।
ਮੇਰਾ ਨਾਮ ਜੀ ਪਰਮਜੀਤ ਆ। ਅਸੀਂ ਇੱਥੋਂ ਦੇ ਪੱਕੇ ਨਿਵਾਸੀ, ਨਵੀਂ ਆਬਾਦੀ ਵਾਰਡ ਨੰਬਰ ਨੌਂ ਦੇ ਨਿਵਾਸੀ ਹਾਂ। ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਗਾੜੀ ਨਹੀਂ ਆਉਂਦਾ, ਬਿਲਕੁਲ ਹੀ ਨਹੀਂ ਕੰਮ ਕਰਦਾ, ਨਾ ਇਸ ਗੇਟ ਤੇ ਨਾ ਪਰਲੀ ਗਲੀ ਦੇ ਵਿੱਚ। ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ, ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ ਹੀ। ਦੇਖੋ ਹਨ, ਜਿਹਦਾ ਤੁਸੀਂ ਫੋਟੋ ਲੈ ਸਕਦੇ ਜੇ, ਸਾਰਾ ਕੁਝ ਕਰ ਸਕਦੇ। ਹਰ ਵਾਰੀ ਮਹੀਨੇ ਦੇ ਮਹੀਨੇ ਉਹ ਲੈਣ ਆਉਂਦਾ, ਆਪਣੀ ਉਗਰਾਹੀ ਲੈਣ ਆਉਂਦਾ, ਜਿਹੜੇ ਵੀ ਤੇ ਦਿਨ ਤਿਉਹਾਰ ਦੇ ਉੱਤੇ ਹਰ ਘਰ ਤੋਂ ਉਹਦੀ ਬੱਝੀ ਉਗਰਾਹੀ ਆਣ ਕੇ ਲੈਂਦਾ ਵਾ। ਲੋਕਲ ਰਹਿਣ ਵਾਲਾ ਵਾ, ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੀ ਦਾ, ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹਦੇ ਤੋਂ ਸੰਤੁਸ਼ਟ ਨਹੀਂ ਆ। ਮਤਲਬ ਵੀ ਕਿਸੇ ਜੋ ਹੀ ਆਖੇ ਵੀ ਜਿਹਦੇ ਘਰ ਗਾੜੀ ਸਫਾਈ ਕਰਕੇ ਜਾਂਦਾ, ਦੱਸੇ ਕੋਈ। ਪੰਜ ਪੰਜ ਸੱਤ ਸੱਤ ਦਿਨ ਤਾਂ ਵੜਦਾ ਹੀ ਨਹੀਂ, ਬਿਲਕੁਲ ਹੀ ਨਹੀਂ ਆਉਂਦਾ। ਇਹਦਾ ਸ- ਸਬੂਤ ਤੁਸੀਂ ਆਪ ਫੋਟੋ ਲੈ ਕੇ ਵੇਖ ਸਕਦੇ ਜੇ ਵੀ ਕੋਈ ਸਫਾਈ ਹੈਗੀ ਉਹ ਕੀਤੀ ਕਿ ਉਹਨੇ ਕੱਢੀ ਕਢਾਈ ਆ। ਘਰਾਂ ਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਟਾਈਮ ਤੇ। ਉਹਦਾ ਆਪਣਾ ਫਰਜ਼ ਹੀ ਨਹੀਂ ਬਣਦਾ, ਲੈ ਕੇ ਤੇ ਯੂਨੀਅਨ ਤੁਰ ਪੈਂਦਾ। ਫਿਰ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਲੋਕ। ਇਹ ਜੇ ਕਹਿੰਦੇ ਕਿਸੇ ਨੂੰ ਮਾੜਾ ਮੋਟਾ ਤੇ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਜੀ। ਕਰ ਰਹੇ ਅਫਸਰ ਦੇਖਣ ਆਣ ਕੇ, ਮੌਕਾ ਵੇਖਣ, ਜਿਹੜੀ ਇਨਸਾਫ ਬਣਦਾ, ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬ- ਬੰਦਾ ਜਿਹੜਾ ਉਹਦੇ ਘਰ ਗਾੜੀ ਬੂਹੇ ਢੇਰ ਲਾਇਆ ਵਾ, ਉਹਨੂੰ ਆਣ ਕੇ ਵੇਖਿਆ ਜੇ ਵੀ ਕੀ ਕਾਰਨ ਬਣਦਾ ਉਹਦਾ, ਕਿਉਂ ਇਹ ਕੀ ਵਜ੍ਹਾ ਕਰਕੇ ਕਿਉਂ ਇਹ ਧੱਕਾ ਕਿਉਂ ਹੋ ਸਕਦਾ ਇਹ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਕੀ ਮਸਲਾ ਅੱਜ ਖੜਾ ਹੋਇਆ ਜੇ?
ਭਾਜੀ, ਮੇਰਾ ਨਾਮ ਕਰਨੈਲ ਸਿੰਘ ਆ। ਮੇਰੀ ਮਿਸਿਸ ਵਾਰਡ ਨੰਬਰ ਨੌਂ ਤੋਂ ਸੰਤੋਸ਼ ਕੌਰ ਇੱਥੇ ਮੌਜੂਦਾ ਕੌਂਸਲਰ ਆ। ਇਹ 'ਚ ਸਾਡੇ ਵਾਰਡ 'ਚ ਇੱਕ ਜੋ- ਜੋਨੀ ਨਾਂ ਦਾ ਵਾ ਕ- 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 ਕਮੇਟੀ ਘਰੋਂ ਜਿਹੜਾ ਅੱਜ ਸਫਾਈ ਦਾ ਕੰਮ ਕਰਦਾ ਵਾ।
ਮੈਂ ਉਹਨੂੰ ਅੱਠ ਦਿਨ ਹੋ ਗਿਆ ਜੀ ਉਹਨੂੰ ਕੰਟਰੈਕਟ ਕਰਨ ਦਾ, ਮੇਰੇ ਕੰਟੈਕਟ 'ਚ ਹੈ ਨਹੀਂ ਇਹ ਬੰਦਾ। ਮਹੱਲੇ 'ਚ ਇੰਨਾ ਗੰਦ ਪਿਆ ਵਾ, ਸਾਰਾ ਮਹੱਲਾ ਮੇਰੇ ਘਰ ਆ ਕੇ ਮੈਨੂੰ ਉਲਾਂਭੇ ਦਿੰਦਾ ਵੀ ਸਾਡੇ ਗੰਦ ਪਿਆ ਵਾ। ਤੁਹਾਨੂੰ ਮੈਂ ਮੌ- ਮੌਜੂਦਾ ਮੌਕਾ ਵਿਖਾਊਂਗਾ ਪੂਰੇ ਵਾਰਡ ਦਾ ਵੀ ਅੱਜ ਮਹੱਲੇ 'ਚ ਕੀ ਕੰਮ ਕੀਤਾ, ਕੀ ਕਰਕੇ ਗਿਆ ਵਾ। ਅੱਜ ਮੈਂ ਇਹਨੂੰ ਸਾਰੇ ਮਹੱਲੇ 'ਚ ਲੱਭਦਾ ਲੱਭਦਾ ਜਦੋਂ ਅੱਜ ਮੈਂ ਸਿਰੇ ਘਰ ਗਿਆ ਵਾ ਤੇ ਇਹਦੀ ਘਰ ਦੀ ਨੂੰ ਇਹਦੇ ਘਰ ਮਿਲੀ ਆ। ਮੈਂ ਉਹਨੂੰ ਕਿਹਾ, ਮੈਂ ਵੀ ਤੁਹਾਡਾ ਕਿੱਥੇ ਆ ਘਰ ਵਾਲਾ, ਕਿੱਥੇ ਆ, ਉਹ ਕੰਮ ਨਹੀਂ ਕਰਦਾ? ਕਹਿੰਦਾ ਭਾਜੀ ਮਹੱਲੇ 'ਚ ਕੰਮ ਕਰ ਲਿਆ। ਮੈਂ ਮੈਂ ਸਾਰੀਆਂ ਗਲੀਆਂ ਘੁੰਮ ਫਿਰ ਕੇ ਆ ਗਿਆ ਵਾ, ਮੈਨੂੰ ਕਿਤੇ ਨਹੀਂ ਲੱਭਾ। ਇਹਦਾ ਜਿਹੜਾ ਕੰਮ ਕਰਨ ਵਾਲਾ ਸਮਾਨ ਉਹਦੀ ਗਲੀ 'ਚ ਮਾਂਜਾ ਉੱਥੇ ਪਿਆ ਵਾ, ਇੱਕ ਲੋਹੇ ਦਾ ਸੰਦ ਉੱਥੇ ਪਿਆ ਵਾ। ਇਹ ਤਾਂ ਲੱਭਦਾ, ਇਹਦੀ ਘਰ ਦੀ ਇਹਨੂੰ ਲੱਭ ਕੇ ਲੈ ਕੇ ਆਈ ਹੈ ਜਾ ਕੇ, ਪਤਾ ਨਹੀਂ ਕਿਹੜੀ ਗਲੀ 'ਚੋਂ ਲੈ ਕੇ ਆਈ ਆ, ਕਿਹਦੇ ਘਰੇ ਬੈਠਾ ਸੀ, ਮੈਨੂੰ ਨਹੀਂ ਇਸ ਬਾਰੇ ਪਤਾ। ਮੈਂ ਇਹਨੂੰ ਪੁੱਛਿਆ, ਮੈਂ ਜੋਨੀ ਤੂੰ, ਮੈਂ ਤੈਨੂੰ ਕੱਲ ਵੀ ਅੱਠ ਵਜੇ ਬੱਸ ਸਟੈਂਡ ਮਿਲਿਆ ਤੇ ਤੂੰ ਮਹੱਲੇ ਦਾ ਕੰਮ ਛੱਡ ਕੇ ਤੇ ਤੂੰ ਬੱਸ ਸਟੈਂਡ ਘੁੰਮਣ ਡਿਆ। ਤੇ ਮੈਨੂੰ ਕਹਿੰਦਾ ਮੈਂ ਜੀ ਹਰੀਆਂ ਮਿਰਚਾਂ ਖਰੀਦਣ ਆਇਆ ਸ਼ਹਿਰ ਵਿੱਚ। ਮੈਂ ਤੇਰਾ ਕੰਮ ਕਰਨ ਦਾ ਕੰਮ ਆ ਕਿ ਹਰੀਆਂ ਮਿਰਚਾਂ ਖਰੀਦਣ ਦਾ ਟਾਈਮ ਤੇਰਾ? ਕਹਿੰਦਾ ਨਹੀਂ, ਮੈਂ ਮਹੱਲੇ ਦਾ ਕੰਮ ਕਰਕੇ ਆਇਆ। ਮੈਂ ਛੇ ਵਜੇ ਤੂੰ ਆ ਗਿਆ, ਅੱਠ ਵਜੇ ਤੂੰ ਸਬਜ਼ੀ ਖਰੀਦਣ ਲੈਂਦਾ ਬਾਜ਼ਾਰ ਵਿੱਚ। ਇਹ ਚੱਲ ਗਿਆ ਜੀ, ਕੋਈ ਗੱਲ ਨਹੀਂ ਕੀਤੀ। ਅੱਜ ਫਿਰ ਇਹਨੂੰ ਮੈਂ ਲੱਭਦਾ ਲੱਭਦਾ ਘਰ ਗਿਆ ਵਾ ਤੇ ਇਹਦੀ ਜਦੋਂ ਘਰ ਘਰ ਵਾਲੀ ਨੂੰ ਲੱਭ ਕੇ ਲੈ ਕੇ ਆਈ ਹੈ ਨਾ, ਮੈਂ ਪੁੱਛਿਆ, ਮੈਂ ਤੂੰ ਮੇਰਾ ਨੰਬਰ ਬਲੌਕ 'ਚ ਪਾਇਆ ਵਾ ਤੇ ਮੈਂ ਫੋਨ ਕਰਨਾ, ਤੇਰਾ ਫੋਨ ਨਹੀਂ ਤੈਨੂੰ ਲੱਗਦਾ। ਕਹਿੰਦਾ ਨਹੀਂ, ਮੇਰਾ ਜੈਕ ਖਰਾਬ ਆ। ਮੈਂ ਜੈਕ ਖਰਾਬ ਹੈ ਤੇ ਫੋਨ ਬੰਦ ਹੋ ਜਾਂਦਾ ਹੁੰਦਾ ਵਾ ਜਾਂ ਚਾਰਜ ਨਹੀਂ ਹੁੰਦਾ, ਨੰਬਰ ਬਲੌਕ ਨਹੀਂ ਹੁੰਦਾ ਹੈਗਾ। ਇਹਨਾਂ ਨੰਬਰ ਬਲੌਕ ਕੀਤਾ ਜੀ। ਮੈਂ ਜੀ ਘਰ ਦੀ ਕੋਲ ਫੋਨ ਫੜਿਆ, ਮੈਂ ਜੀ ਆਪਣੇ ਨੰਬਰਾਂ ਤੇ ਬੈਲ ਮਾਰੋ। ਇਹਦੀ ਘਰ ਦੀ ਨੇ ਆਪਣੇ ਘਰ ਦੇ ਬੈਲ ਮਾਰੀ, ਬੈਲ ਜਾ ਰਹੀ ਆ। ਮੇਰਾ ਇਹ ਤੇ ਬੈਲ ਮਾਰੀ ਆ, ਫਿਰ ਨੰਬਰ ਬਲੌਕ ਆ ਰਿਹਾ। ਇਹ ਮੈਨੂੰ ਫੋਨ ਕਰ ਰਿਹਾ, ਮੇਰੇ ਨੰਬਰ ਤੇ ਤਾਂ ਫੋਨ ਆਇਆ, ਉਹ ਮੈਨੂੰ ਫੋਨ ਆ ਰਿਹਾ ਵਾ। ਇਹਦੀ ਮੈਂ ਸਕਰੀਨਸ਼ਾਟ ਖਿੱਚ ਕੇ ਨੰਬਰ ਬਲੌਕ ਦੀ ਮੈਂ ਆਪਣੇ ਕੋਲ ਰੱਖ ਲਈ ਆ। ਉਹ ਲੈ ਕੇ ਮੈਂ ਅਸ਼ਵਨੀ ਦੁੱਗਲ ਪ੍ਰਧਾਨ ਨਗਰ ਕੌਂਸਲ ਦਾ, ਉਹਦੇ ਮੈਂ ਘਰ ਗਿਆ ਸਵੇਰੇ ਸਾਢੇ ਅੱਠ ਵਜੇ। ਮੈਂ ਪ੍ਰਧਾਨ ਜੀ ਆਹ ਇਸ਼ੂ ਹੋਇਆ ਵਾ, ਉਹਨਾਂ ਇਹਨੂੰ ਫੋਨ ਕੀਤਾ ਵਾ। ਕਹਿੰਦਾ ਨਹੀਂ ਨਹੀਂ ਜੀ, ਮੈਂ ਕੰਮ ਕਰਦਾ, ਮੈਂ ਇਹ ਨੰਬਰ ਤੇ ਬਲੌਕ 'ਚ ਨਹੀਂ ਪਾਇਆ। ਕਹਿੰਦਾ ਵੀ ਮੇਰਾ ਫੋਨ ਲੱਗਾ, ਫਿਰ ਉਹਦਾ ਨੰਬਰ ਕਿਉਂ ਨਹੀਂ ਲੱਗਦਾ? ਉੱਥੇ ਮੌਜੂਦਾ ਦੀਪਕ ਕੁਮਾਰ ਇੰਟੂ ਐਮਸੀ ਵੀ ਆ ਗਏ ਨੇ ਤੇ ਸੈਂਟਰੀ ਅਫਸਰ ਸਾਡੇ ਜਿਹੜੇ ਆ ਮੋਂਟੂ ਜੀ, ਉਹ ਇੱਥੇ ਆ ਗਏ ਨੇ। ਉਹਨਾਂ ਦੇ ਧਿਆਨ 'ਚ ਵੀ ਮੈਂ ਮਸਲਾ ਲਿਆਂਦਾ ਵਾ।